ਤੇ ਅੱਗੇ Delhi ਦੇ ਇੰਦਰਲੋਕ ਇਲਾਕੇ ਦੇ ਵਿੱਚ ਹੰਗਾਮਾ ਹੋਇਆ। ਸੜਕ 'ਚ ਨਮਾਜ਼ ਪੜ੍ਹੇ ਜਾਣ ਤੋਂ ਰੋਕਣ ਤੇ ਵਿਵਾਦ ਹੋਇਆ। ਲੋਕਾਂ ਨੇ ਥਾਣੇ ਨੂੰ ਘੇਰ ਲਿਆ ਹੈ। ਇੱਕ ਪੁਲਿਸ ਮੁਲਾਜ਼ਮ ਸਸਪੈਂਡ ਹੈ। ਪੁਲਿਸ ਮੁਲਾਜ਼ਮ ਤੇ ਬਦਸਲੂਕੀ ਦੇ ਇਲਜ਼ਾਮ ਲੱਗੇ ਨੇ। ਸੋ ਇੰਦਰਲੋਕ ਇਲਾਕੇ ਦੀ ਇਹ ਪੂਰੀ ਘਟਨਾ, ਜਿੱਥੇ ਹੰਗਾਮਾ ਹੋਇਆ, ਸੜਕ ਤੇ ਨਮਾਜ਼ ਪੜ੍ਹਨ ਨੂੰ ਲੈ ਕੇ ਵਿਵਾਦ ਖੜਾ ਹੋਇਆ, ਪੁਲਿਸ ਮੁਲਾਜ਼ਮ ਤੇ ਬਦਸਲੂਕੀ ਦੇ ਇਲਜ਼ਾਮ ਲੱਗੇ ਨੇ ਤੇ ਲੋਕਾਂ ਨੇ ਥਾਣੇ ਨੂੰ ਘੇਰਾ ਪਾ ਲਿਆ ਹੈ। ਇੱਕ ਪੁਲਿਸ ਮੁਲਾਜ਼ਮ ਸਸਪੈਂਡ ਕੀਤਾ ਗਿਆ ਹੈ। ਪੁਲਿਸ ਮੁਲਾਜ਼ਮ ਤੇ ਲੋਕਾਂ ਨਾਲ ਬਦਸਲੂਕੀ ਕਰਨ ਦੇ ਇਲਜ਼ਾਮ ਲੱਗੇ ਨੇ। ਸੋ ਇੰਦਰਲੋਕ ਇਲਾਕੇ ਦੀ ਇਹ ਘਟਨਾ ਹੈ, Delhi ਦੇ ਇੰਦਰਲੋਕ ਇਲਾਕੇ ਦੀ ਘਟਨਾ। ਸੜਕ ਤੇ ਨਮਾਜ਼ ਪੜ੍ਹਨ ਨੂੰ ਲੈ ਕੇ ਵਿਵਾਦ ਹੋਇਆ, ਨਮਾਜ਼ ਪੜ੍ਹਨ ਤੋਂ ਰੋਕਿਆ ਗਿਆ ਤਾਂ ਵਿਵਾਦ ਖੜਾ ਹੋਇਆ। ਇੱਕ ਪੁਲਿਸ ਮੁਲਾਜ਼ਮ ਨੂੰ ਸਸਪੈਂਡ ਵੀ ਕੀਤਾ ਗਿਆ। ਲੋਕਾਂ ਦੇ ਨਾਲ ਦੁਰਵਰਤੋਂ ਦਾ ਇਲਜ਼ਾਮ ਲੱਗਿਆ, ਬਦਸਲੂਕੀ ਕਰਨ ਦਾ ਇਲਜ਼ਾਮ ਲੱਗਿਆ।
है कि जो इलाके की कानून व्यवस्था है और जो इलाके का लॉ एंड ऑर्डर है वो मेंटेन करना है। और अब काफ़ी लोग यहाँ से जा, ट्रैफिक भी खुल चुका है और सिचुएशन नॉर्मलाइज हो गई है। लोकल लोगों के साथ हम मिलके ये काम कर रहे हैं। Thank you. हाँ, अभी उनको समझाया जा रहा है। जितनी गैदरिंग थी वो अब काफ़ी कम हो गई है और जो अभी बचे हुए हैं उनको भी समझाया जा रहा है। Thank you. अभी अंडर कंट्रोल है। Thank you, thank you.
ਤੇ ਇਸ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ ਹਰਪ੍ਰੀਤ ਬੰਦੇਸ਼ਾ, ਸਾਡੇ ਨਾਲ ਜੁੜੇ ਨੇ। ਹਰਪ੍ਰੀਤ, ਪੂਰਾ ਮਾਮਲਾ ਕੀ ਹੈ ਤੇ ਤਾਜ਼ਾ ਹਾਲਾਤ ਕੀ ਨੇ?
ਦੇਖੋ, Delhi ਦੇ ਇੰਦਰਲੋਕ ਦੇ ਵਿੱਚ ਜਿਹੜਾ ਇਲਾਕਾ ਹੈ, ਉੱਥੇ ਨਮਾਜ਼ ਅੱਜ ਕਿਉਂਕਿ ਜੁਮੇ ਦਾ ਦਿਨ ਸੀ, ਨਮਾਜ਼ ਪੜ੍ਹੀ ਜਾ ਰਹੀ ਸੀ ਤੇ ਜਿਸ ਤਰੀਕੇ ਨਾਲ ਉੱਥੇ ਨਮਾਜ਼ ਪੜ੍ਹਦੇ ਹੋਏ ਜਿਹੜੇ ਨਮਾਜ਼ੀ ਸਨ, ਉਹਨਾਂ ਨੂੰ ਜਿਸ ਤਰੀਕੇ ਦੀ ਹਰਕਤ ਕਰਦਾ ਹੋਇਆ Delhi Police ਦਾ ਇਹ ਸਬ ਇੰਸਪੈਕਟਰ ਨਜ਼ਰ ਆਇਆ ਕਿ ਉਹ ਲੋਕ ਨਮਾਜ਼ ਪੜ੍ਹ ਰਹੇ ਸਨ ਤੇ ਉਹਨਾਂ ਨੂੰ ਠੁੱਡ ਮਾਰਦਾ ਹੋਇਆ ਨਜ਼ਰ ਆਇਆ ਹੈ ਇਹ Delhi Police ਦਾ ਜਿਹੜਾ ਮੁਲਾਜ਼ਮ ਹੈ ਇਹ। ਉਸ ਤੋਂ ਬਾਅਦ ਹੀ ਲੋਕ ਜਿਹੜੇ ਨੇ ਉਹ ਭੜਕ ਗਏ ਤੇ ਉਸ ਤੋਂ ਬਾਅਦ Delhi Police ਜਿਹੜੀ ਹੈ ਉਹ ਹਰਕਤ ਚ ਆਈ ਤੇ ਇਸ ਦੇ ਉੱਤੇ ਕਾਰਵਾਈ ਕਰਦੇ ਹੋਏ ਇਸ ਨੂੰ ਸਸਪੈਂਡ ਕਰ ਦਿੱਤਾ ਗਿਆ। ਲੇਕਿਨ ਇਹ ਕਿਉਂਕਿ ਉੱਥੇ ਨਮਾਜ਼ ਪੜ੍ਹੀ ਜਾ ਰਹੀ ਸੀ ਤੇ ਕੋਈ ਇਹ ਨਹੀਂ ਸੀ ਕਿ ਨਮਾਜ਼ ਪਹਿਲੀ ਵਾਰੀ ਸ਼ਾਇਦ ਪੜ੍ਹੀ ਜਾ ਰਹੀ ਹੋਵੇ, ਪਹਿਲਾਂ ਵੀ ਉੱਥੇ ਨਮਾਜ਼ ਜਿਹੜੀ ਹੁੰਦੀ ਰਹੀ ਹੈ। ਤੇ ਲੇਕਿਨ ਜਿਸ ਤਰੀਕੇ ਨਾਲ ਸੜਕ ਖਾਲੀ ਕਰਾਉਣ ਵਾਸਤੇ ਨਮਾਜ਼ੀਆਂ ਨੂੰ ਲੱਤਾਂ ਮਾਰੀਆਂ ਗਈਆਂ, ਠੁੱਡ ਮਾਰੇ ਗਏ ਤੇ ਉਸ ਤੋਂ ਬਾਅਦ ਇਹ ਵੀਡੀਓ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ, ਜਿਸ ਤੋਂ ਬਾਅਦ Delhi Police ਹਰਕਤ 'ਚ ਆਈ ਤੇ Delhi ਜਿਹੜੇ ਡੀਸੀਪੀ ਨੇ ਉਸ ਇਲਾਕੇ ਦੇ ਨਾਰਥ ਮਨੋਜ ਮੀਣਾ, ਉਹਨਾਂ ਨੇ ਇਸ ਮਾਮਲੇ ਨੂੰ ਦੇਖਦੇ ਹੋਏ ਪੁਲਿਸ ਕਰਮੀ ਨੂੰ ਸਸਪੈਂਡ ਕਰ ਦਿੱਤਾ, ਲੋਕਾਂ ਨੂੰ ਸ਼ਾਂਤੀ ਵਰਤਣ ਦੀ ਅਪੀਲ ਕੀਤੀ ਗਈ ਤੇ ਜਿਹੜਾ ਆਰੋਪੀ ਪੁਲਿਸ ਕਰਮੀ ਹੈ ਉਸ ਦੇ ਖਿਲਾਫ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਹੈ ਉਸ ਨੂੰ ਵੀ ਖੋਲ ਦਿੱਤਾ ਗਿਆ ਤੇ ਹੋਰ ਵੀ ਕੁਝ ਸਖਤ ਕਦਮ ਦੀ ਜਿਹੜੀ ਹੈ ਇਸ਼ਾਰਾ Delhi Police ਵੱਲੋਂ ਕੀਤਾ ਗਿਆ ਹੈ। ਹਾਲਾਂਕਿ ਇਸ ਨੂੰ ਲੈ ਕੇ ਹੁਣ ਸਿਆਸਤ ਭਖ ਗਈ ਹੈ। ਕਾਂਗਰਸ ਦੇ ਲੀਡਰ ਜਿਹੜੇ ਨੇ ਉਹ ਸਿੱਧੇ ਤੌਰ ਤੇ Delhi Police ਦੀ ਕਾਰਜ ਪ੍ਰਣਾਲੀ ਦੇ ਉੱਤੇ ਸਵਾਲ ਚੁੱਕਦੇ ਹੋਏ ਨਜ਼ਰ ਆ ਰਹੇ ਨੇ। ਆਮ ਲੋਕਾਂ 'ਚ ਇਸ ਚੀਜ਼ ਦਾ ਗੁੱਸਾ ਨਜ਼ਰ ਆਇਆ ਕਿ ਆਖਿਰ ਇਸ ਤਰੀਕੇ ਦੀ ਹਰਕਤ ਕਿਵੇਂ ਕੀਤੀ ਜਾ ਸਕਦੀ ਹੈ। ਬੇਸ਼ੱਕ ਮੰਨਿਆ ਜਾਏ ਕਿ ਉਹ ਸੜਕ ਜਿਹੜੀ ਹੈ ਬੰਦ ਸੀ, ਉਹ ਜਦੋਂ ਨਮਾਜ਼ ਪੜ੍ਹ ਰਹੇ ਸਨ ਟ੍ਰੈਫਿਕ ਰੁਕਿਆ ਹੋਇਆ ਸੀ, ਲੇਕਿਨ ਇਸ ਤਰੀਕੇ ਨਾਲ ਬਦਸਲੂਕੀ ਕਰਨੀ ਨਮਾਜ਼ੀਆਂ ਦੇ ਨਾਲ, ਉਹਨਾਂ ਨੂੰ ਲੱਤਾਂ ਮਾਰਨੀਆਂ ਇਸ
ਬਿਲਕੁਲ ਠੀਕ ਹੈ ਹਰਪ੍ਰੀਤ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ।